ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਚਾਰ ਵਹਿੜਾਂ। ਸੋ ਦੋਸਤੋ, ਚਾਰੇ ਵਹਿੜਾਂ Jersey ਦੇ ਵਿੱਚ ਪਿਓਰ ਹਨ। ਪਿੰਡ ਰਸੂਲਪੁਰ ਜੰਡੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਜਿਹੜਾ ਇਸ ਨੂੰ ਲੁਧਿਆਣਾ ਲੱਗਦਾ ਹੈ ਜੀ। ਬਹੁਤ ਵਧੀਆ ਚਾਰੇ ਵਹਿੜਾਂ ਹਨ ਦੋਸਤੋ। ਜੇ ਇਸ ਪਹਿਲੀ ਵਹਿੜ ਦੀ ਗੱਲ ਕਰ ਲਈਏ ਤਾਂ ਇਹ ਤਕਰੀਬਨ ਦੂਜਾ ਸੂਆ ਅੱਗੇ ਸੂਣ ਜਾ ਰਹੀ ਹੈ। ਬਾਰਾਂ ਦਿਨ ਦੋਸਤੋ ਅਜੇ ਸਮਾਂ ਪਿਆ ਹੈ। ਚੰਗੀ ਸੋਹਣੀ ਵਹਿੜ ਹੈਗੀ ਆ, ਚੰਗੇ ਖੁੱਲ੍ਹੇ ਹਵਾਨੇ ਦੀ, ਬਹੁਤ ਵਧੀਆ ਚੰਗੀਆਂ ਵਿੱਥਾਂ ਵਿਰਲਾਂ ਨੇ, ਮੁੱਠੀ ਭਰ ਥਣ ਆ। ਬਾਕੀ ਸੋਹਣੀਆਂ ਵੇਨਾਂ ਤੁਸੀਂ ਵੇਖ ਸਕਦੇ ਹੋ, ਹਵਾਨੇ ਦੇ ਉੱਤੇ ਉੱਭਰੀਆਂ ਹੋਈਆਂ ਵੇਨਾਂ ਹਨ ਦੋਸਤੋ। ਚੰਗੇ ਮਿਲਕ ਵਾਲੀ ਹੈਗੀ ਆ, ਚੌਦਾਂ ਪੰਦਰਾਂ ਮਿਲਕ ਪਲੱਸ ਇਸ ਤੋਂ ਉਮੀਦ ਕੀਤੀ ਜਾਂਦੀ ਆ। ਜਿਹੜਾ ਮੁੱਲ ਆ ਦੋਸਤੋ, ਸੰਤਾਲੀ ਹਜ਼ਾਰ ਰੁਪਈਆ ਇਸ ਵੈੜ ਦਾ ਮੁੱਲ ਆ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਉੱਪਰ ਨੰਬਰ ਦਿੱਤੇ ਗਏ ਹਨ ਦੋਸਤੋ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹਨਾਂ ਵੈੜਾਂ 'ਚੋਂ ਜਿਹੜੀ ਵੈੜ ਪਸੰਦ ਆ ਤੁਸੀਂ ਖਰੀਦ ਸਕਦੇ ਹੋ। ਸੋ ਦੋਸਤੋ, ਦੂਜੇ ਨੰਬਰ 'ਤੇ ਇਹ ਵੈੜ ਹੈਗੀ ਆ, ਤਕਰੀਬਨ ਇਹ ਵੀ ਵੈੜ ਦੂਜਾ ਸੂਆ ਸੂਣ ਜਾ ਰਹੀ ਆ। ਦਸ ਦਿਨ ਹਜੇ ਦੋਸਤੋ ਇਸ ਵੈੜ ਨੇ ਲੈ ਜਾਣੇ ਨੇ। ਚੰਗੀ ਵੈੜ ਆ ਦੋਸਤੋ, ਤਕਰੀਬਨ ਪੰਦਰਾਂ ਪਲੱਸ ਮਿਲਕ ਦੀ ਇਹਨਾਂ ਤੋਂ ਆਸ ਕੀਤੀ ਜਾਂਦੀ ਆ। ਜਿਹੜੀ ਪਹਿਲਾਂ ਵੀ ਵੈੜ ਦਿਖਾਈ ਆ, ਇਸ ਵੈੜ ਦੀ ਜਿਹੜੀ ਦੁੱਧ ਦੀ ਕਪੈਸਿਟੀ ਵੇਖੀਏ ਤੇ ਦੋ ਬਿਲਕੁਲ ਸੇਮ ਰਹੇਗੀ ਦੋਨਾਂ ਵੈੜਾਂ ਦੀ। ਬਾਕੀ ਜਿਹੜਾ ਹਵਾਨਾ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਹਜੇ ਢਿੱਲਾਂ ਹੈਗੀਆਂ ਨੇ ਦੋਸਤੋ, ਵੱਟ ਪੈਂਦੇ ਨੇ। ਹਜੇ ਤਕਰੀਬਨ ਦਸ ਦਿਨ ਦਾ ਹਜੇ ਟਾਈਮ ਇਸ ਵੈੜ ਨੂੰ ਪਿਆ ਹੈ। ਦੂਜਾ ਸੂਆ ਸੂਣ ਜਾ ਰਹੀ ਹੈ। ਮੁੱਲ ਦੋਸਤੋ ਇਸ ਦੀ ਡਿਮਾਂਡ ਪੰਜਾਹ ਹਜ਼ਾਰ ਦੀ ਹੈਗੀ ਆ। ਬਾਕੀ ਜਿਹੜਾ ਥਣ ਆ ਮੁੱਠੀ ਭਰ ਆ ਦੋਸਤੋ, ਸੋਹਣਾ ਥਣ ਹੈਗਾ, ਚੰਗੀ ਵੈੜ ਆ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਉਹ ਜ਼ਰੂਰ ਖਰੀਦ ਸਕਦਾ। ਪੰਜਾਹ ਹਜ਼ਾਰ ਰੁਪਈਆ ਦੋਸਤੋ ਇਸ ਦੂਜੇ ਨੰਬਰ ਵੈੜ ਦੀ ਜਿਹੜੀ ਮੰਗ ਕੀਤੀ ਹੈ ਬਾਈ ਹੋਰਾਂ ਨੇ। ਅਤੇ ਬਾਕੀ ਵੇਖ ਸਕਦੇ ਛੋਟਾ ਕੰਨ ਆ ਦੋਸਤੋ, ਪਿਓਰ ਜਾਤ ਦੇ ਵਿੱਚ ਹੈਗੀ ਆ। ਤੀਜੇ ਨੰਬਰ 'ਤੇ ਦੋਸਤੋ ਇਹ ਵੈੜ ਦੀ ਆਪਾਂ ਗੱਲ ਕਰੀਏ ਤਾਂ ਛੇ ਦਿਨ ਦੀ ਸੂਈ ਆ। ਇਸ ਟਾਈਮ ਜਿਹੜਾ ਦੁੱਧ ਆ ਅੱਠ ਕਿਲੋ ਤਿਆਰ ਹੈਗਾ ਜੀ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਦੋਸਤੋ ਬਾਰਾਂ ਲੀਟਰ ਪਲੱਸ ਇਸ ਦੀ ਮਿਲਕਿੰਗ ਦੀ ਸੰਭਾਵਨਾ ਹੈਗੀ ਹੈ। ਦੂਜਾ ਸੂਆ ਦੋਸਤੋ ਇਹ ਵੀ ਸੂਈ ਆ, ਮਗਰ ਜਿਹੜਾ ਬੱਚਾ ਵੱਛਾ ਹੈਗਾ, ਕਾਫ ਮੇਲ ਕਾਫ ਆ। ਚੰਗੀ ਵਹਿੜ ਆ ਦੋਸਤੋ, ਜਾਤ ਵਿੱਚ ਵੇਖੀਏ ਤੇ ਚਾਰੇ ਵਹਿੜਾਂ ਜਿਹੜੀਆਂ ਚੰਗੀ ਜਾਤ ਵਿੱਚ ਹਨ। ਮਗਰ ਵੱਛਾ ਦੋਸਤੋ, ਥਣਾਂ ਦੀ ਕੁਆਲਿਟੀ, ਹਵਾਨੇ ਦੀ ਬਣਤਰ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਾਕੀ ਕੱਦ ਕਾਠ ਵਿੱਚ ਬਿਲਕੁਲ ਚਾਰੇ ਵਹਿੜਾਂ ਇੱਕੋ ਜਿਹੀਆਂ ਬਰਾਬਰ ਹਨ ਦੋਸਤੋ, ਇੱਕੋ ਜਿਹਾ ਕੱਦ ਕਾਠ ਆ, ਇੱਕੋ ਜਿਹੀ ਜਾਤ ਆ ਦੋਸਤੋ, ਕੋਈ ਡਿਫਰੈਂਟ ਨਹੀਂ ਹੈਗਾ ਗਾ ਨਸਲ ਦੇ ਵਿੱਚ, ਬਰੀਡ ਦੇ ਵਿੱਚ। ਸੋ ਦੋਸਤੋ, ਚੌਥੇ ਨੰਬਰ ਦੀ ਇਹ ਵਹਿੜ ਦੀ ਗੱਲ ਕਰ ਲਈਏ ਤਾਂ ਇਹ ਸੱਤ ਦਿਨਾਂ ਦੀ ਸੂਈ ਆ। ਦੂਜਾ ਸੂਆ ਬਾਈ ਹੋਰਾਂ ਦੇ ਕੋਲੇ ਵੀ ਸੂਈ ਆ। ਤਕਰੀਬਨ ਇਸ ਟਾਈਮ ਦੁੱਧ ਦੀ ਗੱਲ ਕਰੀਏ ਤਾਂ ਅੱਠ ਕਿਲੋ ਜਿਹੜਾ ਦੁੱਧ ਬਿਲਕੁਲ ਤਿਆਰ, ਕੰਡੇ ਵਾਲਾ ਦੁੱਧ ਦੋਸਤੋ ਤਿਆਰ ਹੈਗਾ। ਮਗਰ ਜਿਹੜਾ ਕਾਫ ਆ ਬੱਚਾ, ਇਸ ਦੇ ਵੀ ਵੱਛਾ ਹੈ ਜੀ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਇਹ ਵਹਿੜ, ਉਹ ਜ਼ਰੂਰ ਖਰੀਦ ਸਕਦਾ। ਰੇਟ ਦੋਸਤੋ ਇਸ ਵਹਿੜ ਦਾ ਜਿਹੜਾ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਮੌਕੇ 'ਤੇ ਦੋਸਤੋ ਸਾਰੀਆਂ ਵਹਿੜਾਂ ਦੇ ਵਿੱਚੋਂ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ ਗਾ। ਬਾਕੀ ਤੁਸੀਂ ਪਾਸ ਕਰੋ, ਆ ਕੇ ਚੈੱਕ ਕਰੋ, ਆਪਣੀ ਤਸੱਲੀ ਕਰੋ।
ਜਿਹੜਾ ਰੇਟ ਆ ਦੋਸਤੋ, ਉਹ ਆਪਦੇ ਹਿਸਾਬ ਨਾਲ ਤੁਸੀਂ ਲਗਾ ਸਕਦੇ ਹੋ। ਅੱਠ ਕਿਲੋ ਦੋਸਤੋ ਜਿਹੜਾ ਦੁੱਧ ਇਸ ਵੈੜ ਦੇ ਥੱਲੇ, ਚੌਥੇ ਨੰਬਰ ਵਾਲੀ ਦੇ ਥੱਲੇ ਅੱਠ ਕਿਲੋ ਦੁੱਧ ਤਿਆਰ ਆ ਅਤੇ ਰੇਟ ਚਾਲੀ ਹਜ਼ਾਰ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵਹਿੜਾਂ ਪਸੰਦ ਆਉਣ, ਉੱਪਰ ਦਿੱਤੇ ਗਏ ਹਨ ਦੋਸਤੋ ਨੰਬਰ ਇਕਿਆਸੀ ਨੌ ਉਣਾਹਠ ਤਰਵੰਜਾ ਚਾਰ ਸੌ ਬਿਆਸੀ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਵਹਿੜਾਂ ਖਰੀਦ ਸਕਦੇ ਹੋ। ਮਗਰ ਜਿਹੜੇ ਕਾਫ ਆ ਬੱਚੇ, ਉਹ ਵੱਛੇ ਹਨ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਚਾਰੇ ਵਹਿੜਾਂ ਦੋਸਤੋ ਬਹੁਤ ਸੋਹਣੀਆਂ ਨੇ ਕੱਦ ਕਾਠ ਵਾਈਜ਼, ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਸੋਹਣੇ ਕੱਦ ਕਾਠ ਨੇ, ਕੋਈ ਛੋਟੇ ਜਿਹੇ ਦਰਮਿਆਨੇ ਕੱਦ ਦੀਆਂ ਵਹਿੜਾਂ ਨਹੀਂ ਹਨ। ਬਾਕੀ ਹਵਾਨੇ ਕੋਈ ਬਾਈ ਸ਼ਾਹੀ ਵਾਲਾ ਕੰਮ ਨਹੀਂ ਹੈਗਾ ਗਾ, ਬਿਲਕੁਲ ਸਾਫ਼ ਬੇਦਾਗ ਦੋਸਤੋ, ਸ਼ੁੱਧ ਵਹਿੜਾਂ ਮੈਂ ਕਹੂੰਗਾ ਇਹਨਾਂ ਨੂੰ, ਚੰਗੀਆਂ Jersey ਦੇ ਵਿੱਚ ਸ਼ੁੱਧ ਵਹਿੜਾਂ ਹਨ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।